ਮੈਂ Harminder Kaur ਸਕੂਲ ਆਫ਼ ਐਮੀਨੈਂਸ ਵਿੱਚ ਐਜ਼ ਐਨ ਇੰਗਲਿਸ਼ ਮਿਸਟਰਸ ਕੰਮ ਕਰ ਰਹੀ ਹਾਂ। ਇਹ ਜੋ ਸਾਡਾ ਸਕੂਲ ਹੈ, ਇਹ ਪੰਜਾਬ ਦੇ ਇੱਕ ਸੌ ਸਤਾਰਾਂ ਸਕੂਲਾਂ ਦੇ ਵਿੱਚੋਂ ਇੱਕ ਹੈ, ਜਿਹਦੇ ਤੇ ਮੈਨੂੰ ਬਹੁਤ ਮਾਣ ਹੈ। ਇਹ ਸਕੂਲ ਨਾ ਸਿਰਫ ਬੱਚਿਆਂ ਦੀ ਵਿੱਦਿਅਕ ਪੱਖੋਂ ਡਿਵੈਲਪਮੈਂਟ ਕਰ ਰਿਹਾ ਹੈ, ਬਲਕਿ ਸਰਵਪੱਖੀ ਵਿਕਾਸ ਕਰ ਰਿਹਾ ਹੈ।
ਮੇਰਾ ਨਾਮ ਸਿਮਰਨ ਕੌਰ ਹੈ ਅਤੇ ਮੈਂ ਪਲੱਸ ਟੂ ਜਮਾਤ ਦੀ ਵਿਦਿਆਰਥਣ ਹਾਂ। ਮੈਂ ਬੜੇ ਮਾਣ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਪੰਜਾਬ ਵਿੱਚ ਇੱਕ ਸੌ ਸਤਾਰਾਂ ਸਕੂਲ ਆਫ਼ ਐਮੀਨੈਂਸ ਚਲਾਏ ਗਏ ਹਨ ਅਤੇ ਸਕੂਲ ਆਫ਼ ਐਮੀਨੈਂਸ ਅਮਲੋਹ ਇੱਕ ਇਸ ਦਾ ਹਿੱਸਾ ਹੈ।
ਸਕੂਲ ਆਫ਼ ਐਮੀਨੈਂਸ ਦੇ ਵਿੱਚ ਇਨਫਰਾਸਟ੍ਰਕਚਰ ਇੰਨਾ ਹੀ ਵਧੀਆ ਦਿੱਤਾ ਗਿਆ ਹੈ ਕਿ ਸਾਡੇ ਬੱਚੇ ਖੁਸ਼ੀ-ਖੁਸ਼ੀ ਸਕੂਲ ਆਉਂਦੇ ਆ, ਜਿਹਦੇ ਲਈ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਬਹੁਤ ਧੰਨਵਾਦੀ ਹਾਂ। ਸਾਡੇ ਬੱਚਿਆਂ ਦੇ ਵਿੱਚ ਇੱਕ ਕੌਨਫੀਡੈਂਸ ਲੈਵਲ ਬੂਸਟ ਹੋਇਆ ਹੈ, ਜਿਹੜਾ ਉਹਨਾਂ ਨੂੰ ਉਹ ਯੂਨੀਫਾਰਮ ਪਾ ਕੇ ਮਹਿਸੂਸ ਹੁੰਦਾ ਹੈ, ਜਿਹੜੀ ਕਿ ਉਹਨਾਂ ਨੂੰ ਸਰਕਾਰ ਵੱਲੋਂ ਮੁਹੱਈਆ ਕਰਾਈ ਗਈ ਹੈ। ਉਸ ਯੂਨੀਫਾਰਮ ਦੇ ਵਿੱਚ ਉਹ ਵੱਖਰੇ ਦਿਖਦੇ ਆ ਤੇ ਨਿਵੇਕਲੀ ਪਛਾਣ ਹੁੰਦੀ ਹੈ ਉਹਨਾਂ ਦੀ।
ਇਹ ਸਕੂਲ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਹੇਠ ਚਲਾਏ ਗਏ ਹਨ। ਸਾਡੇ ਸਕੂਲ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ ਤੇ ਪੜ੍ਹਾਈ ਦਾ ਵੀ ਲੈਵਲ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਸਾਡੇ ਸਕੂਲ ਦੇ ਵਿੱਚ ਹਰ ਤਰ੍ਹਾਂ ਦੀ ਲੈਬਸ ਬਣ ਚੁੱਕੀਆਂ ਹਨ, ਜਿੱਦਾਂ biology lab, chemistry lab, physics lab, computer lab, I T lab, ਤੇ ਇਹਨਾਂ ਲੈਬਸ ਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਐਕਸਪੈਰੀਮੈਂਟ ਕਰਦੇ ਹਾਂ, ਜਿਨ੍ਹਾਂ ਦੇ ਨਾਲ ਸਾਨੂੰ ਸਾਡੀ ਪੜ੍ਹਾਈ ਦੇ ਲੈਵਲ ਦਾ ਵੀ ਪਤਾ ਚੱਲਦਾ। ਇਹਦਾ ਜਿਹੜਾ ਸਕੂਲ ਆਫ਼ ਐਮੀਨੈਂਸ ਦਾ ਮੇਨ ਮੋਟਿਵ ਹੈ, ਬੱਚਿਆਂ ਨੂੰ ਇਨੀਸ਼ੀਏਟ, ਇਨੋਵੇਟ ਤੇ ਇੰਸਪਾਇਰ ਕਰਨਾ ਹੈ ਤਾਂ ਕਿ ਬੱਚੇ ਆਪਣੇ ਗੋਲਸ ਤੱਕ ਪਹੁੰਚ ਸਕਣ। ਮੈਂ ਦਿਲੋਂ ਧੰਨਵਾਦ ਕਰਦੀ ਹਾਂ ਸਾਡੇ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਅਗਵਾਈ ਹੇਠ ਇਹ ਸਕੂਲ ਚਲਾਏ ਗਏ ਹਨ।
ਤੇ ਸਕੂਲ ਆਫ਼ ਐਮੀਨੈਂਸ ਦੇ ਵਿੱਚ ਸਾਡੇ ਅਧਿਆਪਕਾਂ ਨੂੰ ਵੀ ਬਹੁਤ ਹੀ ਵੱਖਰਾ ਮਾਣ ਸਤਿਕਾਰ ਪ੍ਰਾਪਤ ਹੋਇਆ ਹੈ। ਇਸ ਤੋਂ ਬਿਨਾਂ ਸਕੂਲ ਦੇ ਵਿੱਚ ਸਪੋਰਟਸ ਜਿਹੜਾ ਸਭ ਤੋਂ ਵਧੀਆ ਤਰੀਕੇ ਨਾਲ ਕਰਾਇਆ ਜਾ ਰਿਹਾ ਹੈ। ਖੇਡਾਂ ਵਿੱਚ ਹਿੱਸਾ ਲੈ ਕੇ ਬੱਚੇ ਆਪਣੇ ਆਪ ਉੱਤੇ ਬਹੁਤ ਮਾਣ ਮਹਿਸੂਸ ਕਰਦੇ ਨੇ ਤੇ ਮੈਂ ਇਸ ਦੇ ਲਈ ਸਾਡੀ ਸਰਕਾਰ ਦਾ, ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਬਹੁਤ ਧੰਨਵਾਦ।